ਪੁਰਦਾਸਪੁਰ ਦੇ ਸਰਕਾਰੀ ਕਾਲੇ ਦੇ ਬੰਦ ਪਏ ਰਿਆਸ਼ੀ ਕਮਰਾਂ ਵਿੱਚੋਂ ਮਿਲੀ ਨੌਜਵਾਨ ਦੀ ਲਾਸ਼ ਓਵਰਡੋਜ਼ ਨਾਲ ਮੌਤ ਹੋਣ ਦਾ ਸ਼ੱਕ ਇਲਾਕਾ ਨਿਵਾਸੀ ਕਹਿੰਦੇ ਹਨ ਕਿ ਇੱਥੇ ਆਉਂਦੇ ਹਨ ਨਸ਼ੇ ਦੀ ਆਦੀ ਦੇ ਨੌਜਵਾਨ ਸਰਕਾਰੀ ਕਾਲੇ ਦੇ ਬੰਦ ਪਏ ਰਿਆਸ਼ੀ ਕਮਰਿਆਂ ਵਿੱਚੋਂ 20 ਸਾਲਾਂ ਨੌਜਵਾਨ ਦੀ ਲਾਸ਼ ਮਿਲੀ ਹੈ ਨੌਜਵਾਨ ਦੀ ਲਾਸ਼ ਓਵਰਡੋਜ਼ ਨਾਲ ਮੌਤ ਹੋਣ ਦਾ ਸ਼ੱਕ ਜਤਾਇਆ ਜਾ ਰਿਹਾ ਹੈ ਕਿਉਂਕਿ ਇੱਥੇ ਬੰਦ ਪਏ ਕਮਰੇ ਸਰਕਾਰੀ ਦੇ ਆਸ਼ਾ ਕੁਆਟਰਾਂ ਵਿੱਚ ਨਸ਼ੇੜੀ ਵੱਲੋਂ ਆ ਕੇ ਨਸ਼ਾ ਕਰਨ ਦੀ ਖਬਰ ਸਾਡੇ ਚੈਨਲ ਤੋਂ ਵੱਲੋਂ ਪਹਿਲਾਂ ਵੀ ਲਗਾਈ ਗਈ ਸੀ ਇਲਾਕਾ ਨਿਵਾਸੀਆਂ ਨੇ ਉਦੋਂ ਦੱਸਿਆ ਸੀ ਕਿ ਨੇਥੇ ਨਸ਼ੇ ਦੇ ਆਦੀ ਨੌਜੋਨ ਆ ਕੇ ਨਸ਼ਾ ਕਰਦੇ ਹਨ ਅਤੇ ਅੰਦਰ ਕਾਫੀ ਸਰੀੰਜਾਂ ਅਤੇ ਨਸ਼ੇ ਦਾ ਹੋਰ ਵੀ ਸਮਾਨ ਪਿਆ ਹੋਇਆ ਹੈ ਉਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਵੱਲੋਂ ਇੱਥੇ ਲਗਾਤਾਰ ਚੱਕਰ ਮਾਰਦੇ ਸ਼ੁਰੂ ਕੀਤੇ ਗਏ ਅਤੇ ਸਰਕਾਰੀ ਕਾਲੇ ਦੇ ਪ੍ਰਬੰਧਕਾਂ ਵੱਲੋਂ ਵੀ ਇੱਥੇ ਸਫਾਈ ਕਰਵਾਈ ਗਈ ਸੀ ਪਰ ਬਾਬਾ ਜੂਲ ਇਸ ਦੇ ਅੱਜ ਇੱਥੇ ਨੌਜਵਾਨ ਦੀ ਲਾਸ਼ ਮਿਲੀ ਲਾਸ਼ ਦੇ ਨੇੜੇ ਹੀ ਖੂਨ ਅਤੇ ਸਰੀੰਜਾਂ ਵੀ ਪਈਆਂ ਹੋਈਆਂ ਸੀ ਮ੍ਰਿਤਕ ਨੌਜਵਾਨ ਦੀ ਪਛਾਣ ਵੀ ਬਰੇਤੋ ਰੋਹਿਤ ਦੇ ਤੌਰ ਤੇ ਹੋਈ ਹੈ ਜੋ ਪ੍ਰਵਾਸੀ ਰਾਜਸਥਾਨੀ ਪਰਿਵਾਰਕ ਨਾਲ ਸੰਬੰਧ ਰੱਖਦਾ ਹੈ ਤੇ ਪੁਰਾਣੇ ਕੱਪੜੇ ਵੇਚਣ ਦਾ ਕੰਮ ਕਰਦਾ ਹੈ ਦੇਖੋ ਲਾਈਵ ਤਸਵੀਰਾਂ ਨਿਊਜ਼ ਪੰਜਾਬ ਤੇ ਗੁਰਦਾਸਪੁਰ ਦੇ ਸਰਕਾਰੀ ਕਾਲੇ ਦੇ ਬੰਦ ਪੇਰੇ ਆਸ਼ੀ ਕਮਰਾਂ ਵਿੱਚੋਂ ਮਿਲੀ ਨੌਜਵਾਨ ਦੀ লাশ ਇਹ ਸਾਡਾ ਵੀ ਪ camera ਨਾਲ ਰਾਤ ਦਾ ਲੰਬੰਦੇ ਆਪਾਂ ਨੂੰ ਨੇ ਮਿਲਿਆ ਭਾਜੀ ਵੇ ਜਾ ਕੇ ਦੇਖਿਆ ਬਸ ਇਹ ਮਰਿਆ ਪਿਆ ਕੀ ਨਾਮ ਵੀ ਇਹਦਾ ਇਤਨਾ ਭਾਜੀ ਇਹਦਾ ਨਹੀਂ ਜਲ ਨਹੀਂ ਲੈ ਛੇਤੀ ਅੱਧਾ ਕਿਦੋਂ ਗਈ ਆਏ ਗੁਜਰਾਤ ਤੋਂ ਆਇਆ ਕੱਲ ਹੀ ਆਇਆ ਗੁਜਰਾਤ ਤੋਂ ਇਹਦੇ ਕੋ ਪੈ ਵੀ ਨਹੀਂ ਪੈ ਵੀ ਨਹੀਂ ਇਹਦੇ ਕੋ ਕਿ ਜੇ ਕੋਈ ਨਸਾ ਨੁਸ਼ਾ ਕਰੇ ਤੇ ਬਸ ਖਾ ਪੀ ਕੇ ਘਰੋਂ ਗਿਆ ਮੈਂ ਫਿਰ ਕੇ ਆਣਾ ਆ ਵਾਇ ਵੀ ਮੁੜ ਕੇ ਘਰ ਮੇਰਾ ਭਰਾ ਉਹ ਨਹੀਂ ਪਤਾ ਭਾਜੀ ਕਿ ਕੌਣ ਸੀ ਨਾਲ ਉਹ ਪੜਾਈ ਨਹੀਂ ਮੈਨੂੰ ਤੇ ਰਾਤੀ ਗਿਆ ਸੀ ਹਾਂਜੀ ਫੋਨ ਤੋਂ ਕੌਲਾ ਪ੍ਰੈਸ ਕਰ ਲਿਆ ਉਸ ਤੋਂ ਪਤਾ ਲੱਗੇਗਾ ਕਿ ਦੇ ਨਾਲ ਕਿਹੜੇ ਗਏ ਸੀ ਕਿਹੜੇ ਨੂੰ ਸੰਬੰਧ ਦੇ ਸੀ ਸਾਰਾ ਕੁਝ ਆ ਜਾਊਗਾ ਨੈਸੀ ਦੀ ਯਾਦ ਕਿਦੋਂ ਤੋਂ ਕਹਿੰਗੇ ਨਸ਼ਾ ਤੇ ਮੈਨੂੰ ਪਤਾ ਹੀ ਨਹੀਂ ਅਰਾ ਕੋਈ ਭਾਈ ਕੋਈ ਘਰ ਘਰ ਥੋੜੀ ਕੋਈ ਬੈ ਕੇ ਕਰਦਾ ਭਾਈ ਮੈਨੂੰ ਦੱਸਦੇ ਨਹੀਂ ਕਿ ਨਸ਼ਾ ਕਰਦਾ ਵਾ ਇਹ ਤਾਂ ਪਤਾ ਹੀ ਨਹੀਂ ਹਲੂ ਆ ਕਹਿੰਦੇ ਸਰੀੰਜ ਵੀ ਤੇ ਘੋੜੀ ਵੀ ਪੇ ਦਾ ਹਿਲਾਪ ਹਾਂਜੀ ਇਹ ਤਾਂ ਚਲੋ ਹੋਈਆ ਬਰਾਮਾ ਤੋਂ ਪੋਸਟਮਾਰਟਮ ਤੋਂ ਪਤਾ ਲੱਗ ਜਾਏਗਾ ਕਿ ਇਹਦੇ ਅਛਾਣਾਂ ਲੱਗੀਆਂ ਵਾ ਕਿ ਨਸ਼ਾ ਕਰਦਾ ਵਾ ਅ ਬਿੱਟੂ ਸ਼ਰਮਾ ਜੇ ਮੈਂ ਸਵਾਰਡ ਦਾ ਪ੍ਰਧਾਨਾ ਤੇ ਪਿੱਛੇ ਜਈ ਅਸੀਂ 15-20 ਦਿਨ ਪਹਿਲਾਂ ਤੁਹਾਡੇ ਹੀ ਚੈਨਲ ਦੇ ਮਾਧਿਅਮੇ ਅਸੀਂ ਇੱਥੇ ਦੀ ਗਵਰਨਮੈਂਟ ਕਾਲਜ ਦੀ ਨਜ਼ਰ ਕਵਰ ਲਈ ਸੀਗਾ ਵੀ ਉੱਤੇ ਨਸ਼ੇਲੀਏ ਜਿਹੜੇ ਆ ਉਹ ਬੜੇ ਦਿੰਦੇ ਨੇ ਦਿਨ ਰਾਤ ਤੇ ਪੁਲਿਸ ਦੇ ਇੱਥੇ ਬਾਰ ਬਾਰ ਫੇਰੇ ਮਾਰਨ ਤੇ ਉਹਨਾਂ ਨੂੰ ਕੋਈ ਵੀ ਇੱਥੇ ਬੰਦਾ ਨਹੀਂ ਸੀ ਮਿਲਦਾ ਹੁਣ ਥੋੜੀ ਸ਼ਕਤੀ ਕਰ ਦਿੱਤੀ ਦੀ ਸੀ ਇੱਥੇ ਔਰ ਬਾਕਾਇਦਾ ਪ੍ਰਿੰਸੀਪਲ ਨੇ ਸਫਾਈ ਵੀ ਜਿਹੜੀ ਆ ਤੇ ਪ੍ਰੋਪਰ ਕਰਾ ਦਿੱਤੀ ਆ ਤੇ ਇਹ ਰਾਤ ਦੇ ਟਾਈਮ ਦੇ ਉੱਤੇ ਨਸ਼ੇ ਵਾਲੇ ਜਿਹੜੇ ਆ ਇੱਧਰ ਨੂੰ ਕੀ ਨਾ ਚਲੇ ਜਾਂਦੇ ਨੇ ਤੇ ਰਾਤ ਨੂੰ ਇੰਜੈਕਸ਼ਨ ਲਾਉਣ ਦੇ ਨਾਲ ਇਹਦੀ ਜਿਹੜੀ ਉਥੇ ਮੌਤ ਹੋ ਗਈ ਆ ਤੇ ਸويرੇ ਜਦੋਂ ਕਿਸੇ ਨੇ ਵੇਖਿਆ ਉਥੇ ਤੇ ਪੂਰੇ ਮਹੱਲੇ ਵਾਲਿਆਂ ਨੂੰ ਵੀ ਤੇ ਸਿਟੀ ਵਿੱਚ ਵੀ ਖਬਰ ਦਿੱਤੀ ਆ ਤੇ ਇਸ ਕਰਕੇ ਕਿਉਂਕਿ ਜ਼ਰੂਰਤ ਤੋਂ ਜ਼ਿਆਦਾ ਜਿਹੜਾ ਨਸ਼ਾ ਹੋ ਚੁੱਕਾ ਦਾ ਸਾਡੇ ਇਸੇ ਗੁਰਦਾਸਪੁਰ ਸ਼ਹਿਰ ਦੇ ਵਿੱਚ ਪਤਾ ਹੀ ਨਹੀਂ ਲੱਗਦਾ ਹੈਗਾ ਕਿ ਕਿੱਥੋਂ-ਕਿੱਥੋਂ ਬੰਦੇ ਆ ਜਾਂਦੇ ਨੇ ਇੱਥੇ ਤੇ ਇਹਦੇ ਵਿੱਚ ਜੇ ਵੇਖਿਆ ਜਾਵੇ ਤੇ ਕਿਸੇ ਦਾ ਵੀ ਕੋਈ ਕਸੂਰ ਨਹੀਂ ਕਿਸੇ ਮਹੱਲਾ ਵਾਸੀ ਦਾ ਕੋਈ ਕਸੂਰ ਨਹੀਂ ਕਿ ਕਿਸੇ ਕਾਲਜ ਦਾ ਕੋਈ ਕਸੂਰ ਨਹੀਂ ਕਿਉਂਕਿ 5-6 ਫੁੱਟ ਦੀ ਕੰਧ ਲੋਕੀ ਟੱਪ ਜਾਂਦੇ ਨੇ ਤੇ ਟੱਪ ਕੇ ਤੇ ਅੰਦਰ ਕੀ ਨਾ ਜਾ ਕੇ ਤੇ ਨਸ਼ਾ ਕਰਦੇ ਨੇ ਖਬਰ ਲੱਗੀ ਸੀ ਪੁਲਿਸ ਨੇ ਸਖਤੀ ਕਰਨੀ ਸ਼ੁਰੂ ਕੀਤੀ ਸੀ ਉਸ ਤੋਂ ਬਾਵਜੂਦ ਆਂਦੇ ਆਂਦੇ ਉਹਦੇ ਬਾਅਦ ਇਹ ਕਿਦਾਂ ਰਾਤ ਨੂੰ ਵੜਿਆ ਜਿਹੜਾ ਜੋ ਸਟੇਟਮੈਂਟ ਉਹਦੇ ਸਟੇਟਮੈਂਟ ਉਹਦੇ ਘਰ ਦੇ ਦੇ ਰਹੇ ਪੀ ਇਹ ਮੋੜਾ ਸ਼੍ਰੀਨਗਰ ਗਿਆਦਾ ਜੀ ਰਾਤੀ ਆਇਆ ਵਾ ਤੇ ਜੇ ਰਾਤੀ ਆਇਆ ਵਾ ਤੇ ਉਹਦਾ ਮਤਲਬ ਇਹ ਬੰਦਵਾ ਵੀ ਕੀ ਨਾ ਇਕੱਲੇ ਨੇ ਤੇ ਨਸ਼ਾ ਕੀਤਾ ਨਹੀਂ ਹੈਗਾ ਹੋਰ ਵੀ ਨਾਲ ਹੋਲੇ ਨੇ ਕਿਉਂਕਿ ਅਸੀਂ ਕਿਉਂਕਿ ਉਹਨਾਂ ਦੇ ਘਰ ਦੇ ਜਿਹੜੇ ਰੌਲਾ ਪਾ ਰਹੇ ਨੇ ਵੀ ਦੋ ਤਿੰਨ ਮੁੰਡੇ ਜਿਹੜੇ ਇਹਨੂੰ ਫੋਨ ਕਰਦੇ ਸੀਗਾ ਤੇ ਅਸੀਂ ਕਹਿੰਨੇ ਆ ਕਿ ਕੀ ਨਾ ਇਹਨਾਂ ਦਾ ਮੋਬਾਈਲ ਜਿਹੜਾ ਵਾ ਤੇ ਲੈ ਕੇ ਤੇ ਟ੍ਰੇਸ ਕੀਤਾ ਜਾਵੇ ਦੇਖਿਆ ਜਾਵੇ ਵੀ ਕਿਹੜੇ ਕਿਹੜੇ ਬੰਦੇ ਨੇ ਫੋਨ ਇਹ ਬੰਦਾ ਇਹ ਇੱਥੇ ਰਾਜਸਤਾਨੀ ਹੀ ਰਹਿੰਦੇ ਨੇ ਕਪੜਾ ਕਪੜੇ ਦਾ ਕੰਮ ਕਰਦੇ ਨੇ ਸੁੱਕੇ ਤਲਾ ਦੇ ਉੱਤੇ ਪੂਰਬੀਏ ਨੇ ਤੇ ਉਹਨਾਂ ਦਾ ਲੜਕਾ ਵਾ ਕੀ ਨਾਂ ਇਹਦੀ ਪਛਾਣ ਹੋਈ ਹੈ ਫਿਰ ਤੇ ਨਾਂ ਨਾ ਤੇ ਨਹੀਂ ਪਤਾਗਾ ਪਛਾਣ ਹੋ ਗਈ ਆ ਵੀ ਇਹ ਇੱਥੇ ਪੂਰਬੀਏ ਜਿਹੜੇ ਰਹਿੰਦੇ ਨੇ ਉਹਨਾਂ ਦਾ ਯੂਕੇ ਬੈਂਕ ਦੀ ਬੈਕਸਾਈਡ ਤੇ ਉਹਨਾਂ ਦਾ ਲੜਕਾ ਵਾ